ਵਾਹਿਗੁਰੂ, ਸਤਨਾਮ ਤੇਰਾ ਯਾਰ। ਧੰਨ ਗੁਰੂ ਨਾਨਕ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹਨ। ਦਰਸ਼ਨ ਸਿੰਘ ਪਾਠ ਕਰ ਰਿਹਾ। ਪ੍ਰਭਾਤ ਫੇਰੀ ਵਾਲੇ ਪਹੁੰਚ ਚੁੱਕੇ ਹਨ। 4:15 ਵੱਜ ਗਿਆ ਟਾਈਮ, 4:15 ਹੋ ਗਿਆ। ਛੇਵੇਂ ਪਾਤਸ਼ਾਹ ਜੀ ਦੇ ਦਰ ਤੋਂ ਪ੍ਰਭਾਤ ਫੇਰੀ ਵਾਲੇ ਪਹੁੰਚ ਚੁੱਕੇ ਹਨ। ਵਾਹਿਗੁਰੂ। ਵਾਹਿਗੁਰੂ। ਆਪਣੇ ਯਾਰ ਇੱਥੇ ਵੀ ਇੱਕ ਲਾਈਟ ਚਾਹੀਦੀ, ਪੂਰਾ ਚਾਨਣ ਹੋਵੇ ਫੁੱਲ। ਠੀਕ ਆ, ਠੀਕ ਆ। ਵਾਹਿਗੁਰੂ, ਵਾਹਿਗੁਰੂ।
ਹੁਣ ਲਾਲਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਛੱਡੇ ਸੀ ਜੈਕਾਰੇ ਗੁਰਾਂ ਦੇ। ਹੁਣ ਲਾਲਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਛੱਡੇ ਸੀ ਜੈਕਾਰੇ ਗੁਰਾਂ ਦੇ। ਲਾਲਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਛੱਡੇ ਸੀ ਜੈਕਾਰੇ ਗੁਰਾਂ ਦੇ। ਹੁਣ ਲਾਲਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਛੱਡੇ ਸੀ ਜੈਕਾਰੇ ਗੁਰਾਂ ਦੇ। ਹੁਣ ਲਾਲਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਛੱਡੇ ਸੀ ਜੈਕਾਰੇ ਗੁਰਾਂ ਦੇ।
ਵਾਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਭਾਈ ਕਿ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਹੋਵੇਗਾ, ਦਰਬਾਰ ਸਜੇਗਾ, ਸ਼ਾਮਲ ਹੋਣ ਦੀ ਕਿਰਪਾਲਤਾ ਕਰੋ।
ਕੀ ਹਾਲ ਆ ਬਾਲਾ? ਕਾਇਮ ਆ? ਠੀਕ ਆ, ਠੀਕ ਆ, ਠੀਕ ਆ ਬਾਊ।
ਜਿੱਦਾਂ ਸੰਗਤਾਂ ਆਏ ਪਿਆਰ ਨਾਲ ਟਰਾਲੀਆਂ ਦੇ ਵਿੱਚ ਤੁਸੀਂ ਪਿਆਰ ਦਾ ਸੋਚ ਦਿੰਦੇ ਹੋਏ ਪਹੁੰਚੇ ਗੁਰਦੁਆਰਾ ਸਾਹਿਬ, ਇਸੇ ਤਰ੍ਹਾਂ ਹੀ ਸਾਰਿਆਂ ਨੇ ਪਿਆਰ ਸਤਿਕਾਰ ਦੇ ਨਾਲ ਭਾਈ ਪਾਲਕੀ ਸਾਹਿਬ ਦੇ ਨਾਲ ਆਪਾਂ ਇੱਦਾਂ ਹੀ ਸਾਰਿਆਂ ਨੇ ਜਾਣਾ। ਕੋਈ ਵੀ ਵੀਰ ਪਿਆਰਾ ਕਿਸੇ ਤਰ੍ਹਾਂ ਦੇ ਹੱਥ ਸ਼ਾਮਲ ਦੀ ਦਿੱਕਤ ਨਾ ਕਰੇ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਪ੍ਰਭਾਤ ਫੇਰੀ ਵਾਲੀ ਸੰਗਤ। ਵਾਹਿ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਸਤ ਵਾਹ ਵਾਹਿਗੁਰੂ ਵਾਹਿਗੁਰੂ। ਠੀਕ ਆ।
ਦਾਦੇ ਜੋੜੇ ਕਰਾ ਸਿੰਘੋ ਆ ਜਾਓ ਅੰਦਰ ਚੌਂਤੇ ਲਾਓ। ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਨਾਲ ਨਵੇਂ ਸਾਲ ਦੀਆਂ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹਾਂ, ਠੀਕ ਆ ਜੀ, ਠੀਕ ਆ। ਵਾਹਿਗੁਰੂ। ਸਤਨਾਮ ਤੇਰੇ ਯਾਰ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਔਰਲੀ ਤਾਰ ਨਹੀਂ ਜਾਣੀ।
ਇਹਦੀ ਤਾਰ ਛੋਟੀ।
ਉਧਰਲੇ ਪਾਸੇ ਵੀ ਬੜੇ ਫੜੀ ਬਦਲ ਜੀ ਤੇ ਮਾੜਾ ਜਿਹਾ ਇੱਥੇ। ਉਧਰਲੇ ਪਾਸੇ ਖੜ ਕੇ ਬਣਾਉਣਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ। ਆਇਆ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਏ। ਜੀ ਧਰਤੀ ਨੂੰ ਭਾਗ ਲੱਗ ਗਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਏ। ਤੇ ਬੈਠ ਕੇ ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਏ। ਧਰਤੀ ਨੂੰ ਭਾਗ ਲੱਗ ਗਏ, ਧਰਤੀ ਨੂੰ ਭਾਗ ਲੱਗ ਗਏ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੰਘਾ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੰਘਾ ਤੇਰੀ ਸ਼ਾਨ ਬਦਲੇ। ਜੀ ਸਿੱਖਾ ਤੇਰੀ ਸ਼ਾਨ ਬਦਲੇ, ਸਿੱਖਾ ਤੇਰੀ ਸ਼ਾਨ ਬਦਲੇ। ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਗੁਰੂ ਸਾਹਿਬ ਤੇਰੇ ਜੱਗ ਤੇ। ਬਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਗੁਰੂ ਸਾਹਿਬ ਤੇਰੇ ਜੱਗ ਤੇ। ਜੀ ਗੁਰੂ ਸਾਹਿਬ ਤੇਰੇ ਜੱਗ ਤੇ, ਗੁਰੂ ਸਾਹਿਬ ਤੇਰੇ ਜੱਗ ਤੇ। ਜਿਹੜਾ ਬਾਪੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰੂ ਸੋਹਣਾ। ਬਾਪੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰੂ ਸੋਹਣਾ। ਜੀ ਬਾਜਾਂ ਵਾਲੇ ਗੁਰੂ ਸੋਹਣਾ, ਬਾਜਾਂ ਵਾਲੇ ਗੁਰੂ ਸੋਹਣਾ। ਜੀ ਉੱਤੇ ਉੱਤੇ।
ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਜੀ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਜੀ ਨੀਹਾਂ ਵਿੱਚੋਂ ਲਾਲ ਬੋਲਦੇ, ਨੀਹਾਂ ਵਿੱਚੋਂ ਲਾਲ ਬੋਲਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਨੇ ਪੁੱਤ ਵਾਰੇ ਜੱਗ ਤੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਨੇ ਪੁੱਤ ਵਾਰੇ ਜੱਗ ਤੇ। ਮੇਰਾ ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਦੇ ਦਾਨੀਆਂ ਗੁਰਾ। ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਦੇ ਦਾਨੀਆਂ ਗੁਰਾ। ਜੀ ਪੁੱਤਰਾਂ ਦੇ ਦਾਨੀਆਂ ਗੁਰਾ, ਪੁੱਤਰਾਂ ਦੇ ਦਾਨੀਆਂ ਗੁਰਾ। ਮੇਰਾ ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਦੇ ਦਾਨੀਆਂ ਗੁਰਾ। ਕਰੂਗਾ ਤੇਰੀਆਂ ਰੀਸਾਂ ਪੁੱਤਰਾਂ ਦੇ ਦਾਨੀਆਂ ਗੁਰਾ। ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ। ਜੈ ਜੈਕਾਰ ਸਤਿਗੁਰ ਜੈ ਜੈਕਾਰ, ਜੈ ਜੈਕਾਰ ਸਤਿਗੁਰ ਜੈ ਜੈਕਾਰ।
ਜੈਕਾਰ ਤੇਰੀ ਜੈ ਜੈਕਾਰ ਜੈਕਾਰ।
ਬੋਲੇ ਸੋਹਣਿਆਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨ ਜਾਣੈ ਮੇਰਾ।
ਵਾਹਿਗੁਰੂ।
ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖ ਪਿਆਰਿਆਂ ਤੇਰਾ ਨਾਮ ਜਪਿਆ, ਵੰਡ ਕਰ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਲਵਾਰਾਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਲਈ। ਤਿੰਨਾਂ ਸਮੂਹ ਸਿੰਘਾਂ ਸਿੰਘਣੀਆਂ ਭਜਨੀਆਂ ਦੀ ਕਮਾਈ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਆਪ ਜੀ ਕਾ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ, ਜਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਜਾਏ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਆਪ ਜੀ ਦੇ ਪੰਥ ਦੇ ਸਦਾ ਸਹਾਈ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਆਪ ਜੀ ਦੇ ਪਿਆਰੇ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਕੇ ਮਾਣ ਸਤਿਗੁਰੂ, ਨਿਤਾਣਿਆਂ ਕੇ ਤਾਣ ਸਤਿਗੁਰੂ, ਨਿਓਟਿਆਂ ਕੀ ਓਟ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਗਰੀਬ ਨਵਾਜ। ਆਪ ਜੀ ਦੇ ਪਾਵਨ ਚਰਨਾਂ ਪਾਸ ਅਰਦਾਸ ਬੇਨਤੀ ਜੋਦੜੀਏ ਪਾਤਸ਼ਾਹ ਜੀ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ ਦੇ ਮਹਾਂਵਾਕ ਅਨੁਸਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਆਪ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਪ ਜੀਆਂ ਦੇ ਪਾਵਨ ਸਥਾਨਾਂ ਤੋਂ ਰਵਾਨਾ ਕੀਤੀ ਜਾਂਦੀ ਪ੍ਰਭਾਤ ਫੇਰੀ ਦੌਰਾਨ ਸੰਗਤਾਂ ਹਰਜਸ ਕਰਦੀਆਂ ਹੋਈਆਂ ਬਾਬਾ ਭਾਈ ਸੁਖਰਾਮ ਜੀਆਂ ਦੇ ਸਥਾਨ ਤੇ ਪਹੁੰਚੀਆਂ ਨੇ। ਅਸਥਾਨਾਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਅਤੇ ਆਪ ਜੀ ਦੀਆਂ ਗੁਰਸੰਗਤਾਂ ਦੇ ਲਈ ਜਲ ਪਾਣੀ ਦੇ ਭੰਡਾਰੇ ਹਾਜ਼ਰ ਕੀਤੇ ਗਏ ਨੇ। ਆਪ ਜੀ ਨੂੰ ਦਰ ਪ੍ਰਵਾਨ ਹੋਵਣ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿਖੇ ਵਰਤਾਉਣ ਦੀ ਆਗਿਆ ਬਖਸ਼ਣੀ। ਪਾਤਸ਼ਾਹ ਚਰਨਾਂ ਦੇ ਵਿੱਚ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣਾ। ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਆਪ ਜੀਆਂ ਦੇ ਸੱਚੇ ਪਾਤਸ਼ਾਹ ਗੁਣਗਾਨ ਹੋਏ ਨੇ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਅੱਗੇ ਵਾਸਤੇ ਸੁਮੱਤ ਬਖਸ਼ਣੀ, ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਉਹਦੇ ਕੱਢੋ ਸਰੋਪੇ ਪਰ।
ਚਲੋ ਜੀ।
ਕਰਨੈਲ, ਜਿਹੜੇ ਜਿਹੜੇ ਬੰਦਿਆਂ ਨੂੰ ਪਾਉਣੇ ਹੋਏ ਕੋਲੇ ਖੜ ਕੇ ਪਵਾ ਲਈਏ।
ਕਿੰਨੇ
ਹੈ
ਪਵਾ ਲਓ।
ਆਹੋ ਹੈ।
ਇਹਨਾਂ ਕੁ ਸਿੰਘਾਂ ਨੂੰ ਪਵਾ ਦਿੰਦੇ ਆ।
ਆਹੋ, ਪਵਾ ਦੇ, ਪਵਾ ਦੇ, ਆਹੋ। ਦਲਜੀਤ ਉੱਠੋ, ਪਵਾਓ ਨਾਲ ਯਾਰ। ਪੰਜ ਪੰਜ। ਇੱਕ ਮਿੰਟ ਬੜਾ। ਸਤਿ ਸ੍ਰੀ ਅਕਾਲ।
ਆਜੋ ਖਾਲਸਾ, ਕੋਈ ਨਹੀਂ ਫਿਰ।
ਸੋ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗਿਆਨੀ ਰਹਿ ਗਿਆ, ਗਿਆਨੀ ਨੂੰ ਵੀ ਪਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਦੇ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਆ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਾਨ ਸਿੰਘ ਨੂੰ
ਹਾਂ, ਬਾਹਰ ਲਿਆ ਵੀ ਦੋ।
ਦੋ ਲੈ ਚੱਲ ਬਾਹਰ।
ਚੱਕ ਲਓ ਸਾਜ਼ ਸਾਹਮਣੇ।
ਵਾਹਿਗੁਰੂ ਵਾਹਿਗੁਰੂ। ਸਤਨਾਮ ਤੇਰੇ ਵਾਹਿਗੁਰੂ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ।
ਵਾਹਿਗੁਰੂ।
ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ
ਪੂਰੇ
ਅਸ਼ਟਪਦੀ। ਪੂਰੇ ਗੁਰ ਕਾ ਨਾਮ ਤੇਰੇ ਦਾਤਾਰ ਪ੍ਰਭ ਕਰਤੇਕ ਦਾਤਾ ਸੰਜੋਗ ਵਰਦਾ ਮਨ ਸਰਬੂਤ ਚੰਤ ਆਪ ਸਤਿ ਰੰਗ ਮਨ ਜਨਾ ਮਨ ਮਾਨਿਕ। ਆਪ ਜੋਤ ਦੇਵ ਕਰੋ ਸਾਧ ਸੰਗ ਪ੍ਰਗਟ ਕਰੋ ਹਰ ਸੰਗ ਕਰੋ ਉਪਕਾਰ। ਨਾਨਕ ਗੁਰ ਪੂਰੈ ਨਮਸਕਾਰ। ਸਹਿਜ ਆਨੰਦ ਸਤ ਸੰਗ ਕਰਨਾਥ ਨਰਕ ਨਿਵਾਰ ਉਤਾਰੋ ਜੀਉ, ਗੁਰੂ ਸਤ ਜੀਉ। ਸੋ ਨਾਰਾਇਣ ਏਕਾ ਏਕ ਰੂਪ ਜਾ ਕੇ ਰੰਗ ਰੇਖਾ। ਗੋਪਾਲ ਦਾਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀਵਾ ਤੇ ਆਧਾਰ। ਉਤਮ ਸਲੋਕ ਸਾਚੇ ਬਚਨ, ਏਕ ਦਾਰੇ ਰਤਨਾ। ਸੰਤ ਕੁਮਾਰ ਤੋਂ ਉਦਾਰ, ਆਪ ਤਰੈ ਲੋਕੈ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸਾਗਾ, ਜਾ ਕੇ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਅਨਾਹਦ ਵਾਜੇ, ਸ਼ਬਦ ਅਨੰਦ ਕਰੇ ਪ੍ਰਗਾਜੇ। ਪਰਮੇ ਭਗਵਾਨ ਮਹਾਨ ਸਾਥੈ, ਨਾਨਕ ਉਤਰੈ ਨਰਕੈ ਸਾਥੈ। ਕਰਨ ਜੋਗ ਸੋ ਸਰਣੀ ਆਏ, ਕਰ ਕਿਰਪਾ ਪ੍ਰਭ ਆਪ ਸਹਾਇ।
ਹੈਂ?
ਕੇ
ਓਏ ਉਹ ਵੀ ਦੂਜੇ ਨੂੰ ਪਤਾ ਐਂ ਦੇਖ ਲਈ ਬਾਅਦ ਚ।
ਅੱਜ YouTube ਤੇ ਪਾਵਾਂਗੇ ਨਾ, ਫਿਰ ਸਿੱਧੀ ਪੈ ਜਾਊਗੀ।
ਹਾਂ ਹਾਂ।
ਸਾਧ ਸੰਗ ਲੈਣਾ ਸੁਖ ਤਨ
ਵਾਹ
ਹੋਈ ਸੇਵ ਸੇਵਾ। ਆਨ ਜਾਨ ਕਰਦੇ ਤੇਰਾ ਨਾਮ ਸ਼ਬਦ ਲਾਗੈ ਸਾਧ ਅੰਮ੍ਰਿਤ।
ਵਾਹ। ਸਤਨਾਮ। ਸਤਿ ਸ੍ਰੀ ਅਕਾਲ ਬਾਈ। ਹਾਂ ਹਾਂ ਹਾਂ, ਵਧੀਆ ਵਧੀਆ ਵਧੀਆ। ਠੀਕ ਆ ਠੀਕ ਆ, ਹਾਂ। ਵਾਹ
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੈ ਸੋ ਹੋਤ ਨਿਧਾਨ। ਸਰਬ ਤੀਰਥਾਂ ਦਾ ਮੋਹ ਨਾਮ ਸਭ ਲੋਏ।
ਵਾਹ।
ਸਭ ਪਾਇ ਨਾਮ ਨਮੋ ਹੋਇਆ ਜਾਨ। ਹਰ ਨਾਮ ਰਸਾਲ ਨਾਮ ਨਵ ਨਿਧ ਗੁਰ ਨਾਨਕ ਸੁਧ। ਕਰ ਸੰਤ ਕਾ ਲੇਖਾ
ਹੈਂ, ਧੁੰਦ ਪੈ ਗਈ ਨਾ ਧੁੰਦ।
ਚੱਲਦੀਆਂ ਭੱਠੀਆਂ ਮੱਲਾ ਪੂਰੀਆਂ। ਚਾਹ ਚੱਲ ਰਹੀ ਆ, ਗਰਮ ਗਰਮ ਚਾਹ, ਗਰਮ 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 ਪਕੌੜੇ। ਆ ਜਾਓ ਗਰਮ ਗਰਮ ਪਕੌੜੇ, ਗਰਮ ਗਰਮ ਪਕੌੜੇ, ਆ ਜਾਓ ਮੇਰੇ ਵੀਰ। ਚੱਲਦੀ ਭੱਠੀ। ਵੇਖ ਲੱਗਿਆ ਕੰਮਾ, ਇਹ ਆ ਕੰਮਾ ਕਰਦਾ ਠੀਕ ਆ। ਸ਼ਾਬਾਸ਼ ਸ਼ਾਬਾਸ਼ ਕਰ। ਇੱਧਰ ਭਾਂਡੇ ਧੋਣ ਨੂੰ ਪਾਣੀ ਤੱਤਾ ਹੋ ਰਿਹਾ, ਭਾਂਡੇ ਧੋਣ ਨੂੰ ਪਾਣੀ ਤੱਤਾ। ਸੰਗਤਾਂ ਛਕ ਰਹੀਆਂ। ਅੱਧੇ ਘੰਟੇ ਦੀ ਵੀਡੀਓ ਬਣਨੀ ਆ ਸਾਰੀ।
ਬਸ ਠੀਕ ਆ ਫਿਰ, ਜਮਾ ਧੰਨ ਧੰਨ ਹੋਈ ਪਈ ਆ
ਮੈਂ ਨਾ ਜਮਾ ਬਹਿ ਜਾ ਬਹਿ ਜਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਕੱਠ ਵੀ ਬਹੁਤ ਆ।
ਹੈਂ, ਇਕੱਠ ਵੀ ਬਹੁਤ ਸੀ, ਬਹੁਤ ਆ, ਬਹੁਤ ਆ ਇਕੱਠ।
ਬਹੁਤ ਸੰਗਤ ਹੁੰਦੀ ਆ।
ਨਜ਼ਾਰਾ ਲਿਆਦਾ ਯਾਰ।
ਟਰੈਕਟਰ ਫੁੱਲ ਹੀ ਆਏ ਆ। ਅੱਜ ਤਾਂ 2 ਵਜੇ ਤੁਰ ਪਏ ਹੁੰਦੀ।
ਹਾਂ।
ਕੇਰਾਂ ਦਾ ਜਾਂ ਜਦੋਂ ਆਵਾਜ਼ ਆਉਂਦੀ ਹੈ ਨਾ, ਭਾਰੀ ਬਣ ਗਈ ਮੇਰੇ ਤਾਂ।
ਹਾਂ,